ਦੋਸਤੋ, ਪਿੰਡ ਰਾਜਾ ਰਾਏ ਮੰਦਰ ਦੇ ਕੋਲ ਜਿਹੜਾ ਹੈ ਦਰਿਆ ਦਾ ਪਾਣੀ ਖੇਤਾਂ ਵਿੱਚੋਂ ਦੀ ਹੁੰਦਾ ਹੋਇਆ ਸੜਕ ਕ੍ਰਾਸ ਕਰਨ ਲੱਗ ਪਿਆ ਤੇ ਪਾਣੀ ਜਿਹੜਾ ਹੈ ਵੱਧਦਾ ਹੀ ਨਜ਼ਰ ਆ ਰਿਹਾ। ਆਹ ਦੇਖ ਲਓ ਪਾਣੀ ਜਿਹੜਾ, ਦੇਖੋ ਕਿਵੇਂ ਸੜਕ ਤੋਂ ਕ੍ਰਾਸ ਕਰਕੇ ਆ ਦੂਸਰੇ ਨੀਵੇਂ ਜਗ੍ਹਾ ਨੂੰ ਜਾ ਰਿਹਾ। ਆ ਸਾਰਾ ਪਾਣੀ ਜਿਹੜਾ ਹੈ ਦਰਿਆ ਦੇ ਵਿੱਚੋਂ ਨਿਕਲ ਕੇ ਆਇਆ ਹੋਇਆ। ਆਹ ਦੇਖੋ, ਆਹ ਸਾਰਾ ਝੋਨਾ ਭਰਿਆ ਹੋਇਆ ਤੇ ਹੌਲੀ ਹੌਲੀ ਜਿਹੜਾ ਹੈ ਪਾਣੀ ਵਧੀਆ ਵਧੀਆ ਵੱਧਦਾ ਹੀ ਨਜ਼ਰ ਆ ਰਿਹਾ। ਆਹ ਦੇਖੋ ਪਾਣੀ ਖੇਤਾਂ ਵਿੱਚ ਦੀ, ਆਹ ਸਾਰੇ ਪੱਠੇ ਜਿਹੜੇ ਆ ਪਾਣੀ ਦੇ ਨਾਲ ਭਰੇ ਜਾ ਚੁੱਕੇ ਆ। ਆਹ ਦੇਖੋ ਪਾਣੀ ਜਿਹੜਾ ਕਾਫੀ ਤੇਜ਼ੀ ਨਾਲ ਆ ਰਿਹਾ।
ਵੇਖੋ ਦੋਸਤੋ।
ਫਸਲ ਸਾਰੇ ਬਰਬਾਦ ਹੋ ਗਏ। ਜਿਹੜਾ ਲਾਗੇ ਖੜਾ ਹੈ ਖੜਾ ਫਾਰੂ ਵਾਲੇ ਦਾ, ਸਾਡਾ ਪੂਰਾ ਬਰਬਾਦ ਹੋ ਚੁੱਕਾ ਹੈ। ਹੁਣ ਸਾਡੇ ਤੂੜੀਆਂ ਖਤਮ ਹੋ ਗਈਆਂ, ਪੱਠੇ ਖਤਮ ਹੋ ਗਏ। ਹੁਣ ਸਾਨੂੰ ਸੁੱਕੇ ਦੀ ਬਹੁਤ ਲੋੜ ਹੈ, ਜੇ ਕੋਈ ਸਾਡੀ ਮਦਦ ਕਰ ਸਕਦਾ।
ਤੇ ਕੋਈ ਪ੍ਰਸ਼ਾਸਨ ਇੱਥੇ ਪਹੁੰਚੇ?
ਅਜੇ ਤੱਕ ਕੋਈ ਨਹੀਂ ਪਹੁੰਚਿਆ।
ਤੇ ਕਿਸੇ ਤਰ੍ਹਾਂ ਦਾ ਕੋਈ ਚਾਰਾ ਜਾਂ ਕੋਈ ਹੋਰ ਰਾਸ਼ਨ ਹਾਲੇ ਤੱਕ ਇਸ ਏਰੀਏ 'ਚ ਨਹੀਂ ਆਇਆ?
ਇੱਕ ਪਾਰਟੀ ਪਰ ਨਹੀਂ ਆਈ ਕਿਹੜੀ, ਉਹ ਸਾਨੂੰ ਥੋੜਾ ਚਾਰਾ ਦੇ ਗਈ ਹੈ,
ਹਾਂ,
ਉਹ ਦੇ
ਉਸ ਬਾਅਦ ਹੋਰ ਕੋਈ ਨਹੀਂ ਆਇਆ।
ਹੁਣ ਅ, ਪਸ਼ੂਆਂ ਵਾਸਤੇ ਜ਼ਿਆਦਾ ਜ਼ਰੂਰਤ ਹੈਗੀ।
ਹਾਂਜੀ, ਪਸ਼ੂਆਂ ਵਾਸਤੇ ਜ਼ਿਆਦਾ ਸਾਨੂੰ ਔਖਾ ਹੈ। ਮਿਲ ਜਾਏ ਚਾਰਾ, ਮਿਲ ਜਾਏ ਕੋਈ ਤੂੜੀ ਮਿਲ ਜਾਏ ਤਾਂ ਬਹੁਤ ਹੀ ਧੰਨਵਾਦ ਹੋਏਗਾ।
ਤੇ ਹਾਂਜੀ, ਅ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅ, ਇੱਥੇ ਖੜੇ ਹੋ, ਜਿਹੜਾ ਪਾਣੀ ਕਾਫੀ ਤੇਜ਼ੀ ਨਾਲ ਵੱਧ ਰਿਹਾ ਤੇ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਆ?
ਹਾਂਜੀ। ਹਾਲਾਤ ਪਾਣੀ ਸਵੇਰੇ ਘੱਟ ਸੀ ਇੱਥੇ, ਕਾ ਪਾਣੀ ਕੱਲ੍ਹ ਦਾ ਨਿਕਲ ਰਿਹਾ ਵੀਰ ਜੀ, ਤੇ ਸੁਬਾਹ ਘੱਟ ਸੀ ਤੇ ਹੁਣ ਬਹੁਤ ਤੇਜ਼ੀ ਨਾਲ ਨਿਕਲ ਰਿਹਾ ਪਾਣੀ।
ਅੱਛਾ, ਤੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਇਸ ਏਰੀਏ ਨੂੰ ਕੋਈ ਸਹਾਇਤਾ ਸਰਕਾਰ ਵੱਲੋਂ ਜਾਂ ਕੋਈ ਹੋਰ ਬੰਦਾ ਪਹੁੰਚਿਆ ਇੱਥੇ?
ਨਹੀਂ ਮਿਲਿਆ ਕੁਝ ਨਾ ਨਾ, ਕੁਝ ਵੀ ਨਹੀਂ ਮਿਲਿਆ।
ਨਹੀਂ, ਸਰਕਾਰ ਵੱਲੋਂ ਤਾਂ ਨਹੀਂ ਜੀ। ਸਰਕਾਰ ਵੱਲੋਂ ਨਹੀਂ ਜੀ। ਸਰਕਾਰ ਤਾਂ ਅੱਗੇ ਤੇਈ ਚ ਪਾਣੀ ਆਇਆ ਸੀ, ਉਦੋਂ ਵੀ ਬਸ ਫੌਜਾ ਸਰਾਰੀ ਆਇਆ ਸੀ, ਕਹਿ ਗਿਆ ਸੀ ਬਸ ਵੀ ਇਹ ਨੁਕਸਾਨ ਪਾਰ ਹੋਇਆ, ਬਾਹਰ ਤਾਂ ਹੋਇਆ ਨਹੀਂ। ਜਿਹੜੇ ਇੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਜਿਹੜੇ ਲੱਖ ਲੱਖ ਦੇ ਝੋਨੇ ਖਲੇ ਨੇ, ਇਹ ਡੁੱਬ ਚ ਚੱਲੇ ਨੇ। ਜੇ ਆਪਾਂ ਇਹਨਾਂ ਨੂੰ ਪੰਜ ਹਜ਼ਾਰ ਰੁਪਇਆ ਦੇ ਦਿੰਦੇ, ਕਿੱਥੋਂ ਪੂਰਾ ਹੋ ਜਾਏਗਾ ਇਹਨਾਂ ਦਾ? ਪੰਜ ਹਜ਼ਾਰ ਦਾ ਤਾਂ ਉੱਤੇ ਖਰਚਾ ਵੀਹ ਵੀਹ ਹਜ਼ਾਰ ਤੋਂ ਹੋਇਆ ਪਿਆ ਝੋਨਿਆਂ ਦਾ।
ਪੰਜ ਹਜ਼ਾਰ ਤਾਂ ਲਵਾਈ ਹੋ ਗਈ।
ਤੇ ਕਿੰਨੇ ਅ, ਇਹ ਜਿਹੜਾ ਇੱਧਰ ਏਰੀਏ 'ਚ ਕਿੰਨੇ ਕੁ ਨੁਕਸਾਨ ਹੈਗਾ?
ਸਾਡੇ ਸਾਢੇ ਸੱਤ ਸੌ ਸਾਢੇ ਸੱਤ ਸੌ ਰਾਜਾ ਦਾ ਕਿੱਲਾ ਹੈ,
ਤਕਰੀਬਨ ਚਾਰ ਪੰਜ ਸੌ ਕਿੱਲੇ ਦਾ ਨੁਕਸਾਨ ਹੋ ਗਿਆ ਜੀ ਇਸ ਏਰੀਏ ਦਾ ਅਜੇ ਤਾਂ, ਬਾਕੀ ਵੱਧ ਰਿਹਾ ਪਾਣੀ।
ਤੇ ਜਿਹੜਾ ਦਰਿਆਈ ਏਰੀਆ ਸੀਗਾ ਉਹ ਤਾਂ ਸਾਰਾ ਖਤਮ।
ਉਹ ਸਾਰਾ ਖਤਮ, ਪੂਰਾ ਖਤਮ ਹੋ ਗਿਆ।
ਉਹ ਤਾਂ ਵੀਰ ਜੀ ਸਾਰਾ ਖਤਮ ਹੋ ਗਿਆ, ਟੋਟਲ ਹੀ ਕਲੀਅਰ ਹੋ ਗਿਆ। ਹੁਣ ਇੱਧਰ ਖਤਮ ਹੋ ਗਿਆ ਹੈ ਪੰਜ ਛੇ ਸੌ ਕਿੱਲਾ।
ਅੱਛਾ, ਪਾਣੀ ਵੱਧਦਾ ਜਾ ਰਿਹਾ।
ਹਾਂਜੀ, ਬਸ ਸਰਕਾਰ ਵੱਲੋਂ ਕੋਈ ਮਿਹਨਤ ਨਹੀਂ ਜੀ। ਸਰਕਾਰ ਤਾਂ ਬਸ ਕਿਸਾਨਾਂ ਵੱਲੋਂ ਮਿਹਨਤ ਹੈਗੀ, ਜਿਹੜਾ ਪਿੱਛੋਂ ਕੋਈ ਆ ਰਿਹਾ ਚੀਜ਼।
ਅ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਬਸ ਕੋਠੀਆਂ ਸਾਡੀਆਂ ਨੀਹਾਂ ਨੇ, ਵਹਿੰਦੀਆਂ ਜਾਂਦੀਆਂ ਨੇ।
ਅੱਛਾ, ਇਹ ਕੋਠੀ ਹੁਣ ਬਣਾਉਣ ਲੱਗੇ ਸੀਗੇ?
ਹਾਂਜੀ ਹਾਂਜੀ।
ਅੱਛਾ, ਉੱਪਰੋਂ ਪਾਣੀ ਆ ਗਿਆ
ਪਾਣੀ ਉੱਪਰੋਂ ਨੀਹਾਂ ਜਾ ਰਿਹਾ।
ਤੇ ਇਹ ਕਿਵੇਂ ਪਾਣੀ ਕੋਈ ਹੋਰ ਵੱਧ ਸਕਦਾ?
ਪਾਣੀ ਤਾਂ ਵੱਧ ਵੱਧਦਾ ਹੀ ਜਾਂਦਾ ਹੋਰ ਸਰ।
ਹਾਲਾਤ ਵਿਗੜ ਸਕਦੇ ਕੋਈ?
ਹਾਲਾਤ ਵਿਗੜ ਸਕਦੇ ਨੇ। ਬਹੁਤ ਪੈਸਾ ਲਾਇਆ ਕੋਠੀ ਤੇ।
ਨਹੀਂ, ਵਧੀ ਜਾਂਦਾ ਹੈ, ਵਧੀ ਜਾਂਦਾ, ਘੱਟ ਨਹੀਂ ਰਿਹਾ।
ਹਾਂਜੀ।
ਬਾਕੀ ਵਧੀ ਜਾਂਦਾ ਪਾਣੀ ਤੇ ਕਰ ਫੇਰ ਤੁਲਾ ਵਧਣ ਲੱਗਿਆ ਹੈ
ਸਰਕਾਰ ਵੱਲੋਂ ਸਾਨੂੰ ਕੋਈ ਉਮੀਦ ਨਹੀਂ।
ਅੱਛਾ ਜੀ।
ਤੇ ਅਜੇ ਤੱਕ ਪੂਰਾ ਵਧੀ ਜਾਂਦਾ। ਹੁਣ ਦੇਖੋ ਕੀ ਬਣਦਾ ਸ਼ਾਮ ਤੱਕ ਇੱਥੇ।
ਠੀਕ ਹੈ।
ਸ਼ਾਮ ਤੱਕ ਪੂਰਾ ਪਾਣੀ ਪਾਣੀ ਹੋ ਜਾਣਾ ਇਸ ਹਿਸਾਬ ਤੇ। ਜੀ ਪਿੱਛੋਂ ਪਾਣੀ ਕਾਫੀ ਆ ਗਿਆ ਹਰੀਕਿਆ ਤੋਂ, ਸੈਣੀ ਵਾਲੇ ਤੋਂ ਕਾਫੀ ਛੱਡਿਆ ਗਿਆ ਸਾਡੇ ਵੱਲ।
ਠੀਕ ਹੈ।
ਸਾਡਾ ਪਿੰਡ ਰਾਜਾ ਰਾਏ, ਸਾਢੇ ਸੱਤ ਸੌ ਕਿੱਲਾ ਸਾਡੇ ਪਿੰਡ ਦੀ ਏ, ਉਹ ਪੂਰੀ ਬਰਬਾਦ ਹੋ ਗਈ ਇੱਧਰ ਅਗਲੇ ਪਾਸੇ। ਹੁਣ ਇਹ ਆ ਰਹੀ ਆ ਗਿਆ ਫਾਰੂ ਵਾਲੇ ਦਾ ਚੱਕ ਦਾ ਕੋਈ ਠਾੜ ਦਾ, ਹੁਣ ਇਹ ਖਤਮ ਹੋਣੇ ਵਾਲਾ ਬਸ। ਇਹ ਸਾਨੂੰ ਚਾਰਾ ਮਿਲ ਜਾਏ, ਸੁੱਕਾ ਤੂੜੀ ਮਿਲ ਜਾਏ ਤੇ ਬਹੁਤ ਧੰਨਵਾਦ ਹੋਵੇਗਾ। ਕਿਉਂ ਸਾਡਾ ਚਾਰਾ ਖਤਮ ਹੋ ਗਿਆ, ਤੂੜੀ ਡੁੱਬ ਗਈ ਸਾਡੀ।
ਠੀਕ।
ਬੜਾ ਨੁਕਸਾਨ ਇੰਨਾ ਹੋ ਗਿਆ।
ਬਾਕੀ ਹੋਰ ਝੋਨੇ ਦਾ ਜ਼ਿਆਦਾ ਨੁਕਸਾਨ ਹੋਇਆ ਹੈ, ਝੋਨੇ ਦਾ ਹੋਇਆ ਹੈ ਜਾਂ ਬਾਕੀ ਹੋਰ ਕੋਈ ਰਾਸ਼ਨ ਦੀ ਤਾਂ ਲੋੜ ਨਹੀਂ।
ਹੂੰ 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 ਹੂੰ
ਹਾਂ
ਤੂੜੀ ਸਾਡੇ ਇੱਥੇ ਦਿੱਤੀ ਜਾਏ ਤੇ ਜਾਂ ਫਿਰ ਕੋਈ ਚਾਰ
ਠੀਕ
ਚਾਰਾ ਦਿੱਤੀ।
ਚੂਰ ਵਗੈਰਾ।
ਹਾਂ, ਜਿਹੜੇ ਕਿਸਾਨਾਂ ਦਾ ਝੋਨਾ ਡੁੱਬਿਆ, ਉਹਨਾਂ ਨੂੰ ਵੀ ਜ਼ਰੂਰ ਇਹ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਠੀਕ ਹੈ।